ਜੋੜ ਕਾਨੂੰ ਪਤਾ ਕੀ ਕਰਨਾ ਐਨਾ ਆਟਾ ਤੋੜ ਕੇ ਰੱਖ ਲੈਣਾ ਸਾਰੀਆਂ ਰੋਟੀਆਂ ਬਣਾ ਕੇ ਜਿਹੜਾ ਆਟਾ ਰੱਖਿਆ ਨਾ ਉਹਦੀ ਬਾਅਦ ਚ ਟਿੱਕੀ ਜੇ ਬਣਾਉਣੀ ਛੋਟੀ ਜਿਹੀ ਫਿਰ ਘਰ ਦੇ ਕਿਸੇ ਬੱਚੇ ਨੂੰ ਕਹਿਣਾ ਪੁੱਤ ਪੁੱਤ ਆ ਛੱਤ ਤੇ ਪਾ ਦੇ ਪਾਛੀ ਪੁੱਤ ਬਾਹਰ ਬੁੱਤੇ ਨੂੰ ਪਾਇਆ ਕਿਉਂ ਬਈ ਨੇ ਪ੍ਰਸ਼ਾਦਾ ਛਕਣਾ ਪਹਿਲਾਂ ਥੋੜਾ ਜਿਹਾ ਪ੍ਰਸ਼ਾਦਾ ਬਣਾ ਕੇ ਕਿਸੇ ਜੀਵ ਜੰਤੂ ਪੰਛੀਆਂ ਨੂੰ ਪਾਤਾ ਕਿ ਇੰਨਾ ਦਾ ਕਰਮ ਵੀ ਧਰਮ ਦਾ ਕਰਮ ਸੀ ਪਾ 14 ਜੀਵ ਘਰ ਵਿੱਚ ਇਕੱਠੇ ਪ੍ਰਸ਼ਾਦਾ ਛਕਦੇ ਸੀ ਵਰਤਾਂ ਰਹਿਣੀਆਂ ਸੀ ਹੁਣ ਕੀ ਹਾਲਾਤ ਹੈ ਭਾਈ ਹੁਣ ਕੋਈ ਪ੍ਰਸ਼ਾਦਾ ਬਣਾਉਂਦਾ ਬੱਦੂ ਹੈ ਮੜਾ ਜੇ ਪ੍ਰਸ਼ਾਦਾ ਬਾਅਦ ਜੀਵ ਜੰਤੂ ਪੰਛੀਆਂ ਨੂੰ ਜੜੀਆਂ ਨੂੰ ਪੁੱਤਿਆਂ ਨੂੰ ਪਾ ਦੇ ਹਾਂ ਤੁਹਾਨੂੰ ਕੰਮ ਕਿਸੇ ਦਾ ਵਿਗੜਿਆ ਦੱਸਣ ਕਾਲੇ ਪੁੱਤੇ ਨੂੰ ਰੋਟੀ ਪਾਣੀ ਉਹ ਤੇ ਸਾਰੇ ਪਿੰਡ ਚ ਲੱਭਣਾ ਪੈਣਾ ਕਾਲਾ ਪੁੱਤਾ ਲੱਭ ਉਹ ਨਹੀਂ ਰੋਜ ਕਿਸੇ ਪੰਛੀ ਜੀਵ ਜਨ ਰੋਜ ਥੋੜੀ ਬਹੁਤੀ ਰੋਟੀ ਜੀਵ ਜਨ ਤੋਂ ਪੰਛੀਆਂ ਨੂੰ ਪਾਉ ਧਰਮ ਦਾ ਕਰਮ ਸੀ ਤੇ ਹੁਣ ਕੰਮ ਇਹ ਵਿਗੜਿਆ ਕਿ ਪੱਠਾ ਹੀ 2 ਕਿਲੋ ਆਟਾ ਉਹਨਾਂ ਦੇ ਫਰਿੱਜ ਚ ਰੱਖ ਲੈਣੀਆਂ ਪੈਣਾ ਤੇ ਜਦੋਂ ਰੋਟੀ ਬਣਾਉਣੀ ਪੁੱਛ ਕੇ ਬਣਾਉਣੀ ਆ ਤੁਸੀਂ ਕਿੰਨੀਆਂ ਖਾਓਗੇ ਤੁਸੀਂ ਕਿੰਨੀਆਂ ਖਾਓਗੇ ਪੁੱਛ ਪੁੱਛ ਰੋਟੀ ਬਣਾਉਂਦੇ ਆ ਹੁਣ ਇਹ ਧਰਮ ਰਹਿ ਗਿਆ ਸਾਸਿਆਂ ਨੂੰ ਮਹਾਰਾਜ ਕਿਰਪਾ ਕਰੇ ਪੰਡਾ ਜਦੇ ਵੀ ਵਰਤ ਹੈ ਕਿਉਂ ਜੇ ਵੀ ਹੰਡਾ ਵਿੱਚ ਬੈਣਾ ਪ੍ਰਸ਼ਾਦਾ ਬਣਾਉਣ ਲੱਗੇ ਆਂ ਕੱਤੀ ਰੋਟੀ ਬਾਹਰ ਜਾਨਵਰ ਪੰਛੀਆਂ ਪੰਡਿਆਂ ਨੂੰ ਪਾਉਂਦੇ ਨੇ ਕਿਉਂ ਭਾਈ ਛੋਟੇ ਛੋਟੇ ਧਰਮ ਦੇ ਕਰਮ ਸਾਨੂੰ ਰੱਬ ਨਾਲ ਜੋੜ ਕੇ ਲੱਗਦੇ ਨੇ